ਵੀ ਅੱਧੇ ਘੰਟੇ ਡੀਐਸਪੀ ਨਾਲ ਅਸੀਂ ਗੱਲਬਾਤ ਕਰਦੇ ਹਾਂ।
ਦਰੀ ਵਿਛਾਓ, ਕੋਈ ਨਾ, ਆਪੇ ਆ ਜਾਣਗੇ, ਸਾਰੇ ਆ ਜਾਣਗੇ, ਨਾਲੇ ਮੁੰਡੇ ਆ ਜਾਣਗੇ ਤੇ ਨਾਲੇ ਸਾਰਾ ਕੁਝ ਆ ਜਾਣਗੇ।
ਸਾਡੇ ਪੇਜ ਦੇ ਨਾਲ ਜੁੜ ਚੁੱਕੇ ਹਾਂ ਕਿ ਰੋੜੀ ਪੁਲਿਸ ਵੱਲੋਂ ਜੋ ਤੰਵਰ ਦਾ ਵਿਰੋਧ ਕੀਤਾ ਗਿਆ ਸੀ ਪਿੰਡ ਲਹਿੰਗੇ ਵਾਲਾ, ਤਾਂ ਉਸ ਟਾਈਮ ਜੋ ਪਿੰਡ ਦੇ ਵਿੱਚ ਤੰਵਰ ਦੇ ਕਾਫਲੇ ਦਾ ਵਿਰੋਧ ਕੀਤਾ ਸੀ, ਤੋੜ ਫੋੜ ਕੀਤੀ ਗੱਡੀਆਂ ਦੀ, ਤਾਂ ਉਸ ਸੰਬੰਧ ਵਿੱਚ ਦੋ ਕਿਸਾਨਾਂ ਨੂੰ ਚੱਕਿਆ ਗਿਆ।
ਸਾਨੂੰ ਪਤਾ ਹੀ ਹੈ ਇਹਨਾਂ ਦੀ ਕਿੰਨੀ ਕੁ ਹੋਏਗੀ। ਇੱਥੇ ਹੀ ਛੱਡਣਗੇ, ਇੱਥੇ ਹੀ ਉਹ ਕਰਨਗੇ। ਇਹਨਾਂ ਦੇ ਪਰਚੇ ਵੀ ਦੇਖ ਲਾਂਗੇ ਫਿਰ, ਸਾਰਿਆਂ ਤੇ ਪੈਣੇ ਜੀ ਇਹ ਤਾਂ ਗਾਹਾਂ ਆਪਣੇ ਤੇ ਪੈਣੇ ਆ ਤਾਂ।
ਇੱਥੇ ਕਿਸਾਨ ਮੌਜੂਦ ਨੇ, ਹੋਰ ਵੀ ਕਿਸਾਨ ਆ ਰਹੇ ਨੇ। ਤਾਂ
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਕਿਸਾਨਾਂ ਦੇ ਵਿੱਚ ਰੋਸ ਹੈ ਕਿ ਉਹਨਾਂ ਨੂੰ ਮਿਲਾਇਆ ਜਾਵੇ, ਪਰ ਪੁਲਿਸ ਕਹਿੰਦੀ ਹੈ ਵੀ ਅਸੀਂ ਨਹੀਂ ਮਿਲਾ।
ਵੀਰ ਜੀ, ਪਿੱਛੇ ਜਦੋਂ ਚੋਣ ਪ੍ਰਚਾਰ ਦੇ ਅੰਦਰ ਤੰਵਰ ਨੇ ਕਿਤੇ ਇੱਥੇ ਰਾਉਂਡ ਕੱਢਿਆ ਸੀ ਤਾਂ ਲਹਿੰਗੜ ਦੇ ਵਿੱਚ ਕੋਈ ਵਿਰੋਧ ਹੋਇਆ ਸੀਗਾ, ਉਦੋਂ ਕਿਤੇ ਇਹਨਾਂ ਨੇ ਪਰਚੇ ਦਰਜ ਕੀਤੇ ਸੀ।
ਹਾਂਜੀ ਹਾਂਜੀ,
ਅੱਜ ਬਿਨਾਂ ਦੱਸੇ ਇਹਨਾਂ ਨੇ ਮਤਲਬ ਸਾਡੇ ਜਿਹੜੇ ਕਿਸਾਨ ਚੱਕੇ ਹੈ, ਇਲੈਕਸ਼ਨ ਹੋ ਗਿਆ, ਸਭ ਕੁਝ ਟੱਪ ਗਿਆ।
ਇਲੈਕਸ਼ਨ ਦਾ ਦੁਬਾਰਾ ਵੀ ਸਿਰ ਤੇ ਹੈ ਜੀ।
ਅੱਜ ਕਿਸਾਨ, ਹਾਂ, ਇਲੈਕਸ਼ਨ ਆਉਣ ਨਾਲ ਦੁਬਾਰਾ ਹੈ। ਜੇ ਹੁਣ ਇਸ ਗੱਲ ਦਾ ਹੱਲ ਕੱਢਣਗੇ ਠੀਕ ਹੈ, ਨਹੀਂ ਤਾਂ ਦੁਬਾਰਾ ਅਸੀਂ ਜ਼ਿਆਦਾ ਇਹ ਤੋਂ ਵਿਰੋਧ ਕਰਾਂਗੇ।
ਹਾਂਜੀ,
ਬੰਦੇ ਆਏ ਤਾਂ ਦੋ ਚੱਕੇ ਇਹਨਾਂ ਨੇ ਜੀ। ਅਗਰ ਹੈ
ਨਾਮ ਕੀ ਹੈ ਜਿਹੜੇ ਚੱਕੇ?
ਸੁਖਦੀਪ ਸਿੰਘ ਤੇ ਨਵਦੀਪ ਸਿੰਘ ਦੋ ਲਹਿੰਗੇ ਵਾਲੇ ਤੋਂ ਚੱਕੇ ਨੇ।
ਤੁਸੀਂ ਹੁਣੇ ਹੁਣੇ SHO ਸਾਹਿਬ ਨੂੰ ਮਿਲ ਕੇ ਆਏ ਹੋ ਜੀ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਜੀ?
ਉਹ ਕਹਿੰਦੇ ਵੀ ਚੁਣਾਵ ਆਯੋਗ ਦੀ ਡਾਇਰੈਕਸ਼ਨ ਹੈ ਇਹ ਵੀ ਪਹਿਲੇ ਪਰਚੇ ਦਰਜ ਹੋਏ ਆ, ਅਸੀਂ ਇਹਨਾਂ ਨੂੰ ਛੱਡ ਨਹੀਂ ਸਕਦੇ।
ਅੱਛਾ ਜੀ,
ਜੇ ਤਾਂ ਪ੍ਰਸ਼ਾਸਨ ਛੱਡੂਗਾ, ਕੋਆਪਰੇਟ ਕਰੂਗਾ ਠੀਕ ਹੈ, ਨਹੀਂ ਤਾਂ 2 ਮਹੀਨਿਆਂ ਬਾਅਦ ਫੇਰ ਇਲੈਕਸ਼ਨ ਹੈ, ਜਿਹੜੇ ਪਰਚੇ ਹੋਣੇ ਆ ਬਾਅਦ ਚ ਹੋਣਗੇ। ਆਉਣ ਵਾਲੇ ਬੀਜੇਪੀ ਦੇ ਅਸੀਂ ਜਿੰਨੇ ਵੀ ਕੈਂਡੀਡੇਟ ਹੈ ਉਹਨਾਂ ਦਾ ਜੱਜ ਕੇ ਵਿਰੋਧ ਕਰਾਂਗੇ ਅਸੀਂ।
FIR ਹੈਗੀ ਆਪਣੇ ਕੋਲ ਜੀ ਇਹ?
FIR ਤਾਂ ਇਹ ਪਹਿਲੇ ਉਦੋਂ ਇਹਨਾਂ ਨੇ ਕਿਹਨੇ ਦਿੱਤੀ ਸੀਗੀ, ਉਦੋਂ ਇਹਨਾਂ ਨੇ ਪੈਂਡਿੰਗ ਰੱਖਤੀ ਸੀ, ਉਦੋਂ ਵੀ ਅਸੀਂ ਮਿਲ ਕੇ ਗਏ ਸੀਗੇ।
ਠੀਕ ਹੈ ਜੀ, ਠੀਕ ਹੈ ਜੀ।
ਉਦੋਂ ਕਹਿੰਦੇ ਕੋਈ ਗ੍ਰਿਫਤਾਰੀ ਨਹੀਂ ਹੁੰਦੀ ਹੈ। ਤੇ ਹੁਣ ਇਹਨੇ ਅਚਨਚੇਤ ਇਹਨਾਂ ਨੇ ਅੱਜ ਸ਼ਾਮ ਨੂੰ ਚੱਕ ਲਏ, ਬਿਨਾਂ ਦੱਸੇ ਚੱਕੇ ਗਏ ਸਾਨੂੰ, ਦੋਨੋਂ ਸਕੇ ਭਾਈ ਇੱਕੋ ਪਰਿਵਾਰ ਦੇ ਹੈ।
ਦੋਨੋਂ ਸਕੇ ਭਾਈ ਹੈ ਜੀ? ਅੱਛਾ ਜੀ, ਮੰਦਰ ਸਿੰਘ ਦੇ ਲੜਕੇ
ਹਾਂ, ਮੰਦਰ ਸਿੰਘ ਦੇ।
ਹੈਗੇ ਨੇ? ਮੰਦਰ ਸਿੰਘ
ਨਹੀਂ, ਅਜੇ ਸਾਨੂੰ ਮੰਦਰ ਸਿੰਘ ਨਹੀਂ ਆਏ, ਨਾ ਸਾਨੂੰ ਮਿਲਾ ਰਹੇ।
ਠੀਕ ਠੀਕ ਹੈ, ਠੀਕ ਹੈ।
ਕਿਸਾਨਾਂ ਦੇ ਨਾਲ ਲੱਖਾ ਸਿੰਘ ਜੀ, ਕਿਸਾਨ ਜਥੇਬੰਦੀਆਂ ਨਾਲ ਤੁਹਾਡਾ ਕੋਈ ਰਾਬਤਾ ਹੋਇਆ?
ਇੱਧਰ ਆ ਜਾਓ ਥੋੜ੍ਹੀ।
ਹਾਂ, ਰਾਬਤਾ ਸੀ, ਕਿਸਾਨ ਜਥੇਬੰਦੀ ਨੂੰ ਫੋਨ ਕਰਦੇ ਆ, ਉਹ ਆ ਰਹੇ ਨਹੀਂ। ਤੁਸੀਂ ਜ਼ਿਆਦਾ ਮਤਲਬ ਸੰਘਰਸ਼ ਦੀ ਪੰਜਾਬ ਦੇ ਜਥੇਬੰਦੀਆਂ ਨੂੰ ਵੀ ਅਸੀਂ ਇਹਨੂੰ ਕਾਲ ਇਸ ਤੋਂ ਬਾਅਦ ਕਰਾਂਗੇ। ਕੱਲਾ ਇਹ ਹਰਿਆਣੇ ਤੱਕ ਨਹੀਂ ਰਹਿਣਾ ਇਹ, ਅਸੀਂ ਪੰਜਾਬ ਦੇ ਉਗਰਾਹਾਂ ਜਥੇਬੰਦੀਆਂ ਸਾਰਿਆਂ ਨਾਲ ਸਾਡਾ ਕੰਟੈਕਟ ਹੋਇਆ ਹੈ। ਉਹ ਕਹਿੰਦੇ ਕੋਈ ਫੈਸਲਾ ਹੁੰਦਾ ਠੀਕ ਹੈ, ਨਹੀਂ ਸਵੇਰ ਤੱਕ ਹੈ ਜਿਹੜਾ ਅਸੀਂ ਇਹਨੂੰ ਇਕੱਠ ਨੂੰ ਵਧਾਵਾਂਗੇ। ਇਹ ਤਾਂ ਅਸੀਂ ਪਹਿਲੇ ਤੋਂ ਲੈ ਕੇ ਅੱਜ ਤੱਕ ਜੋ ਅਸੀਂ ਪ੍ਰੋਟੈਸਟ ਕੀਤੇ ਹੈ, ਬੜੇ ਅਸੀਂ ਸ਼ਾਂਤੀ ਭਰੇ ਢੰਗ ਨਾਲ ਕੀਤੇ ਹੈ। ਉਹ ਬੱਚਿਆਂ ਤੋਂ ਹੋ ਸਕਦਾ ਥੋੜੀ ਮੋਟੀ ਹੋਈ ਹੋਵੇ, ਉਹਨਾਂ ਨੇ ਵਿਰੋਧ ਕੀਤਾ, ਉਹਦਾ ਵਿਰੋਧ ਦਿਖਾਇਆ ਸੀਗਾ, ਕੋਈ ਨਹੀਂ ਹੋਇਆ। ਇਹਨਾਂ ਨੇ ਪਰਚੇ ਦਰਜ ਕਰਕੇ ਆਪਦਾ ਰੱਖ ਲਿਆ, ਹੁਣ ਬਿਨਾਂ ਦੱਸੇ ਪਰਚੇ ਤੋਂ ਚੱਕ ਰਹੇ ਹੈ। ਪਰਚੇ ਵਿਰੋਧ ਤਾਂ ਹੋਰ ਜਗ੍ਹਾ ਤੇ ਬਹੁਤ ਹੋਏ ਹੋਏ ਨੇ।